ਆ ਡੋਲਦਾ ਗਿਆ ਉਹ ਲੈ।
ਆਹ ਦੇਖੋ ਜੀ, ਇਹਨਾਂ ਨੂੰ ਮਨਾ ਵੀ ਕਰੇ, ਇਹਨਾਂ ਨੇ ਉਰੇ ਆ ਕੇ ਖਾਲੀ ਕਰਤਾ ਟੈਂਕ ਜਮਾਂ ਹੀ। ਪਿੱਛੇ ਰਹਿ ਗਏ ਆਪਾਂ ਥੋੜਾ ਜਿਹਾ।
ਉਹ ਵੀਰੇ ਖਾਲੀ ਕਰਨ ਨੂੰ ਨਹੀਂ ਕਿਹਾ ਯਾਰ ਵੀਰੇ, ਖਾਲੀ
ਉਹ ਇਹਨੂੰ ਪਹਿਲਾਂ ਬੰਦ ਕਰ ਯਾਰ, ਹੈਲੋ, ਇਹਨੂੰ ਬੰਦ ਕਰ, ਇਹਨੂੰ ਥੱਲੇ ਉਤਰ।
ਉਹ ਬੰਦ ਨਹੀਂ ਹੈਗਾ।
ਉਹ ਬੰਦ ਕਰ, ਖੁੱਲਾ ਯਾਰ, ਉਹਨੇ ਗੰਦ ਪਾਇਆ। ਲੈ ਬੰਦ ਕਰ ਇਹਨੂੰ, ਬੰਦ ਕਰ ਇਹਨੂੰ, ਬੰਦ ਕਰ।
ਉਹ ਵੀਰੇ ਟੈਂਕ ਲੀਕ ਯਾਰ, ਉੱਥੇ ਕਰਦਾ।
ਉਹ ਲੀਕ ਨੂੰ ਕੋਈ ਨਹੀਂ, ਬੰਦ ਕਰ, ਉਤਰ ਕੇ ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ ਇਹਨੂੰ।
ਉਹ ਯਾਰ,
ਉਹ ਬੰਦ ਕਰ, ਗੰਦ ਪਾਇਆ ਯਾਰ ਤੇ ਉਰੇ ਯਾਰ।
ਉਹ ਵੀਰੇ ਟੈਂਕ ਯਾਰ।
ਉਹ ਬੰਦ ਕਰ ਇਹਨੂੰ। ਟੈਂਕਰ ਉੱਥੋਂ ਦਾ ਪਾੜੇ ਨੂੰ, ਉਰੇ ਆ ਕੇ ਤਾਂ ਸਾਰਾ ਹੀ ਖਾਲੀ ਕਰਤਾ ਹੈ।
ਬਾਂਹ ਟੁੱਟੂਗੀ ਇਹ, ਫੇਰ ਰੁਕਣਗੇ।
ਨੀ ਜੇ ਨੀ ਜੇ ਤੇਰਾ ਟੈਂਕ ਪਾੜਿਆ ਹੁੰਦਾ, ਉੱਥੇ ਹੀ ਚੌਂਦਾ ਨਾ, ਉਰੇ ਆ ਕੇ ਤਾਂ ਟੈਂਕ ਖੋਲਦਾ ਹੈ।
ਇੱਥੇ ਆ ਕੇ
ਉੱਥੋਂ ਕਾਹਤੋਂ ਨਹੀਂ ਚੋਇਆ ਏ?
ਆਹ ਦੇਖ ਲਓ,
ਬੰਦ ਕਰ ਇਹਨੂੰ। ਆਹ ਦੇਖੋ ਜੀ, ਗੰਦ ਪਾਇਆ ਇਹਨਾਂ ਨੇ, ਸ਼ਰਮ ਹੈ ਨਹੀਂ ਇਹਨਾਂ ਨੂੰ। ਉਰੇ ਤੇਰਾ ਟੈਂਕ ਚੋਇਆ ਨਹੀਂ ਹੈ,
ਟੈਂਕ ਪਾ
ਉਰੇ ਕਾਹਤੋਂ ਨਹੀਂ ਚੋਇਆ ਟੈਂਕ? ਇੱਥੋਂ ਜਾ ਚਾੜਿਆ। ਇਹਨੂੰ ਬੰਦ ਕਰ ਯਾਰ, ਕਿਵੇਂ ਮਰਜ਼ੀ ਕਰ।
ਉੱਥੇ ਲਾ ਲੈਣਾ ਵੀਰੇ ਸਾਈਡ ਤੇ।
ਆਹ ਦੇਖ ਲਓ।
ਔਰ ਮੈਂ ਤਾਂ ਦਿਹਾੜੀ ਤੇ ਆਇਆ ਅੱਜ ਯਾਰ।
ਦਿਹਾੜੀ ਤੇ ਤੂੰ ਆਇਆ ਯਾਰ, ਤੂੰ ਚਲਾਕੀਆਂ ਕਰਦੇ ਹੋ ਤੁਸੀਂ ਹੈ।
ਵੀਡੀਓ ਬਣਾ ਲਿਓ। ਚਲੋ ਹੁਣ ਤਾਂ ਹੁਣ ਤਾਂ ਕਰੇ ਦਿੱਤਾ ਉਹਨੇ।
ਚੱਲ ਕਰ, ਸਾਈਡ ਤੇ ਕਰ। ਉਰੋਂ ਦਾ ਲੀਕ ਨਹੀਂ ਹੋਇਆ, ਉਰੇ ਆ ਕੇ ਸਾਲਾ ਕਹਿੰਦਾ ਲੀਕ ਹੋ ਗਿਆ ਸੜਕ ਤੇ ਆ ਕੇ।
ਉਹ ਛੇਤੀ ਬਹਿ ਜਾ ਯਾਰ।
ਕੰਪਨੀ ਨਹੀਂ ਬਾਈ, ਚੌਂਕੀ ਲਾ ਕੇ ਚੱਲੋ। ਚੌਂਕੀ ਚੌਂਕੀ ਨੂੰ ਮੋੜ ਇੱਧਰ ਨੂੰ, ਮੋੜ ਮੋੜ।
ਆਈਂ ਚੱਲੇ, ਆਈਂ ਬਣਾਉਂਦਾ ਇਹਦੇ ਮਗਰ ਰੋਟੀਆਂ ਬਣਾ ਕੇ ਪਾ ਦੇ।
ਹਾਂ ਚੋ ਟੌਰ ਨਾ ਕਰਾ, ਕੰਪਨੀ ਲਾ ਕੇ ਚੱਲੀਏ ਲੈ।
ਬਣਾ ਬਣਾ।
ਸਾਰੇ ਰੋਡ ਦਾ ਸੱਤਿਆਨਾਸ਼ ਮਾਰਤਾ ਜੀ ਇਹਨਾਂ, ਚੈੱਕ ਕਰੋ। ਕਹਿੰਦਾ ਟੈਂਕ ਪਾੜਿਆ ਹੋਇਆ ਆ ਲੈ।
ਖਾਲੀ ਨਹੀਂ ਕਰਾਉਣੀ, ਆਈ ਰੋਡ ਤੇ ਜਾਣ ਦੋ ਸਾਰੇ। ਵੀਰੇ ਨੂੰ ਕਹਦੇ ਵੀ ਆਈਂ ਜਾਣਦੇ ਚੌਂਦੀ ਨੂੰ ਹੁਣ ਵੀ ਖਾਲੀ ਨਹੀਂ ਕਰਾਉਣੀ ਹੈਗੀ ਵੀ ਜਾਣ।
ਉਹ ਵੀਰੇ, ਇਹਨਾਂ ਨੇ ਖੋਲਤਾ, ਇਹਨਾਂ ਨੂੰ ਅਸੀਂ ਕਿਹਾ ਵੀ ਖਾਲੀ ਨਹੀਂ ਕਰਾਉਣੀ, ਚੋਂਦੀ ਉਹ ਜਾਣਦੇ ਜਾਣਦੇ, ਰੋਡਾਂ ਤੇ ਵੀ ਪਤਾ ਲੱਗੇ। ਚੱਲ ਚੱਲ, ਖਾਲੀ ਨਹੀਂ ਕਰਨੀ ਵੀਰੇ।
ਚੱਲ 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 ਚੱਲ, ਖੜਨਾ ਨਹੀਂ, ਚੱਲ ਚੌਂਕੀ ਚੱਲ। ਚੱਲ ਬਹਿ ਜਾ ਬਾਈ, ਨਾਲ ਬਹਿ ਜਾ ਤੂੰ। ਆ ਜਾਓ ਵੀਰੇ, ਤੁਸੀਂ ਵੀ ਆ ਜਾਓ ਨਾਲ, ਉੱਥੇ ਛੱਡੀਏ। ਛੇਤੀ ਲੈ ਜਾ, ਛੇਤੀ
ਚੱਲ ਬਣਾ।
ਆ ਜਾ।
ਸ਼ਰਮ ਲਾਈ ਵੀ ਇਹਨਾਂ ਨੇ, ਸ਼ਰਮ ਨਾ।
ਨਾ ਨਾ ਉਹੀ ਕਰਕੇ ਹਟੇ ਆ, ਚੌਂਕੀ ਜਾ ਰਿਹਾ ਇੱਥੇ ਪਲਟਾਦਾ ਸੀ ਇਹਨਾਂ ਨੇ, ਖੇਤ ਚਲਾਤਾ ਸੀਗਾ।
ਇਹਨਾਂ ਨੇ ਪਿੰਡ ਮਾਰਨੇ ਆਲੇ ਦਾਲੇ ਵਾਲੇ ਵੀ। ਚੌਂਕੀ ਤੱਕ ਛੱਡ ਕੇ ਆਵਾਂਗੇ ਹੁਣ ਇਹਨੂੰ।
ਦੇਖਦਾ ਡੁੱਲਦਾ
ਹਾਂ, ਕਵਰ ਲਾਦਾ ਪਿਆ ਕਵਰ ਦਾ ਕਰਤਾ ਹੀ ਲਾਤਾ ਹੀ ਕੁਛ।
ਚੱਲਣ ਦੇ।
ਹੁਣ ਉੱਥੇ ਹਵਾ ਕਰਨੀ ਅਸੀਂ ਲੈ ਕੇ ਆਏ ਨੂੰ ਚੌਂਕੀ ਚੌਂਕੀ ਚੱਲ ਚੌਂਕੀ
ਸਹੀ ਆ ਜਿਹੜੀ ਉਹ ਚ ਉਹਨਾਂ ਦੇ।
ਕਿ ਨਹੀਂ? ਵੀਡੀਓ ਬਣਾਈ ਜਾਂਦੇ ਇਹ ਚੀਜ਼ ਥੋੜੀ ਹੋਰ
ਹੂੰ
ਵੀ ਚੋ ਤੇ ਵਾਲੇ ਪ੍ਰਦੂਸ਼ਣ ਕਰਿਆ।
ਖਾਲੀ ਕਰਨਗੇ ਕਿਤੇ ਹੁਣ ਇਹ ਖੜਾ ਕੇ।
ਨਾ ਨਾ ਨਾਲੇ ਐਵੇਂ ਕਿਵੇਂ ਖਾਲੀ ਕਰਨਗੇ? ਇੱਕਣੇ ਚੌਂਕੀ ਲਈ ਜਾ ਕੇ ਪਤਾ ਲੱਗੂ, ਉੱਥੇ ਜਾਂ ਢੇਰ ਲੱਗੂ ਚੌਂਕੀ ਦੇ। ਦੇਖਦਾ ਮਗਰ ਨੂੰ ਵੀ ਚਲੇ ਕੇ ਮੁੜ ਗਏ ਕਿ ਨਹੀਂ। ਚੱਲ ਚੱਲ ਖਿੱਚ ਕੇ ਚੱਲ ਐ ਖਿੱਚ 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 ਖਿੱਚ। ਚੌਂਕੀ ਨੂੰ ਢੇਰ ਲੱਗ ਗਿਆ ਬਹੁਤ।
ਹੋ ਜਾਣਾ ਖਤਮ ਇਹਨੇ। ਖੜਾ ਤਾਂ ਚੋਇਆ ਨਹੀਂ ਇਹਨੂੰ ਕਿ ਉੱਤੇ
ਉਹੀ ਤਾਂ ਗੱਲ ਆ, ਉੱਥੋਂ ਐਡੇ ਆ ਤੂੰ ਟੋਏ ਚੋਂ ਕੱਢਿਆ, ਉੱਥੇ ਨਾ ਤੇਰਾ ਟਾ ਟੈਂਕਰ ਚੋਇਆ ਨਹੀਂ, ਰੋਡ ਤੇ ਆ ਕੇ ਤੂੰ ਖੋਲਤਾ। ਹੋ ਗਿਆ, ਖਾਲੀ ਹੋ ਗਿਆ ਨਾ ਬਸ।
ਮੁੱਕ ਗਿਆ।